ਉਦੇ ਦੇ ਦੇਸ਼ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਹਤ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਦੇਸ਼ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵੱਖ-ਵੱਖ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਹਦੇ ਚ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦਗੀ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਗੋਪੀ ਹੈ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਨਾਲਕ ਨੇਵ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਧਾਰਮਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹਿਰੋਇਨ ਦਾ ਕੰਮ ਕਰਵਾ ਰਿਆ ਇਹਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 304 ਦਾ 304 ਦਾ 1 32 4 ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਛਪਾਉਣ ਦਾ ਜਿਹੜਾ ਇਹ ਸਿਕਿਉਰਿਟੀ ਗਾਰਡ ਲੱਗਿਆ ਇਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਡੜੀਆਂ ਕਨਸਾਈਨਮੈਂਟਸ ਨੂੰ ਛਪਾਉਂਦਾ ਤੇ ਅੱਗੇ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਹਕੀਮਾ ਦੇ ਵਿੱਚ ਦਰਜ ਕੀਤੀ ਗਈ ਆਰਬੈਕਟ ਦੀ ਇਹਦੇ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ son of ਧੀਰਾ ਇਹ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਹੈ ਇਹ ਦਸਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਤਲ ਬੱਤੀਬੋਰ ਦੇ ਤੇ ਦੋ ਲਾਈਵ ਰਾਉਂਡਸ ਬਰੰਧ ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਾਈਮਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੇ ਨੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਨਸਟੇਬਲ ਹੈ ਉਹਨੇ ਵੀ ਵਾਪਸ ਤੇ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਬੰਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਖਾਣਾ ਕੱਥੋ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉੱਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਦਾ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 162 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਚੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 33 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਰਵੀਂ ਪਾਸ ਹੈ ਪਰਾਣਾ ਹਿਰੋਇਨ ਦਾ ਕੰਮ ਕਰਦਾ ਹੈ ਪਹਿਲਾਂ ਵੀ ਇਹਦੇ ਖਿਲਾਫ ਚੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ ਟੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹੀਰਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋਕ ਦੇ ਰੇ ਵਿੱਚ ਲਾਈਏ ਸੀ ਆਈਏ ਵਾਲੇ ਸਾਡੇ ਇੰਸਪੈਕਟਰ ਮੋਲਨਦੀਪ ਰਮਿੰਦਰ ਐਸసీపీ ਐਡੀసీపీ ਨਵਜੋਤ ਜੀ ਔਰ ਓਵਰਆਲ ਸੁਪਰਵੀਜ਼ਨ ਡੀసీపీ ਸਾਹਿਬ ਇਨਵੈਸਟੀਗੇਸ਼ਨ ਹੈਪੀਗਮੈਂਟ ਦੇ ਜੀ ਦੀ ਜੀ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬ੍ਰਾਮ ਕੀਤੇ ਨੇ ਹੋਰੇ ਸਾਰੇ ਮੁਲਜ਼ਮ ਗ੍ਰਫਤਾਰ ਕੀ ਸਰ ਕਦੀ ਸੋਣੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਗੋਰੀ ਆਪਰੇਸ਼ਨ ਕੀਤਾ ਸੀਗਾ ਇਹੋਦੇ ਬਾਰੇ ਦੱਸੋ ਕਿਹੜਾ ਤਸਦੀਕਾ ਜਜਮੈਂਟ ਦੇਲੇ ਦੇ ਵਿੱਚ ਫਾਈਲ ਕੀਤੀ ਸੀ ਉਹ ਉਹੀ ਹੈ ਜੀ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਤੱਥੂ ਨੰਗਲ ਥਾਣੇ ਤੇ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਇਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚੇ ਦੇ ਹਾਂ ਜੀ ਜਿਹੜਾ ਵਿਰਿੰਦਰ ਸਿੰਘ ਪਤਾ ਲੱਗਾ ਸੀ ਪੁਲਸ ਨਾਲ ਜਿੱੱੜੀ ਵੈਸੇ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਸੇਮ ਟਾਈਮ ਤੇ ਪਤਾ ਲੱਗਾ ਸੀ ਨਹੀਂ ਨਹੀਂ ਉਹਦੇ ਚ ਨਾ ਜੀ ਨਾ ਪੁਲਸ ਦੇ ਗੋਲੀ ਲੱਗੀ ਐ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਸਹੀ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸੀ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਜਿਹੜਾ ਸੇਵਾਦਾਰ ਜਿਹੜਾ ਸੀ ਇਹ ਉਹਨਾਂ ਦੇ ਸੰਬੰਧਿਤ ਸਰਕਮੇਇਆ ਨੂੰ ਲੱਗਾ ਪਤਾ ਕਿ ਇਹ ਇਸ ਨੰਮ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜ ਸਾਡਾ ਬਾਰਡਰ ایرিয়া ਹੈ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ ਨੇਚਰਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਕੱਲ੍ਹ ਨਾਲ ਇਹ ਪੈਸਿਆਂ ਦੇ لالਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜਕੱਲ ਲੂਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਿਸਲ ਜਾਂਦੇ ਆ ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰੱਗ ਟ੍ਰੇਡ ਦੇ ਵਿੱਚ ਇਨਵੋਲਡ ਹੋਇਆ ਅੱਡੇਰੇ ਦੀ ਆੜ ਤੇ ਵੇਚੋ ਤੁਸੀਂ ਦੱਸਦੇ ਵੀ ਉੱਥੇ ਸਮਾਨ ਰੱਖਦਾ ਸੀ ਸ਼ੱਕ ਨਹੀਂ ਜੁਦਾ ਜੇ ਹੋਰ ਵੀ ਡੇਰੇ ਉਹਨਾਂ ਦਾ ਵੀ ਉਸ ਇਸ ਤਰ੍ਹਾਂ ਦੇ ਚੈਕਿੰਗ ਅਪਹਾਂਸ਼ ਹੁੰਦਾ ਹੈ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਕੁਝ ਜਦ ਤੱਕ ਜਦ ਤੱਕ ਇਨਵੈਸਟੀਗੇਸ਼ਨ ਕੋਈ ਚੀਜ਼ ਆਈ ਹੈ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਪਹਿਲਾਂ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਕੋਈ ਹੈ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਇਹਦੇ ਖਿਲਾਫ ਦੋ ਪਰਚੇ ਐਂਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਲੇਟਸਟ ਬਰਾਮਦ ਹੋਈ ਹੈ ਥਾਣੇ ਸਦਰ ਦੇ ਵਿੱਚ ਇਸਟ੍ਰਿਸਟ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ ਮੇਰੇ ਅੰਦਰ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜਿਉਣਾ ਬੱਬਾ ਦੇਖੀਏ ਵੀ ਇੰਨੇ ਇੰਨੇ ਪਿਸਤਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੇਚਰਲੀ ਕੋਈ ਕੋਈ ਵਾਰਦਾਤ ਤੇ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਤੇਰੇ ਵਿੱਚੋਂ ਤਾਂ ਹੋਰ ਵੀ ਬਥੇਰੇ ਜਾਣੇ ਆਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਦਾ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜੇਵੇ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਗੁਲਵਿੰਦਰ ਕੌਪੀ ਦਾ ਤੇ ਸਾਬਰ ਸੰਧੂ ਦਾ ਇੱਕ ਜਿਹੜੇ ਤਨੋਏ ਜਿਹੜੀ ਬਿਲਕੁਲ ਬਾਰਡਰ ਦੇ ਜਗ੍ਹਾ ਉੱਥੇ ਵੀ ਪੁੱਲਾ ਇੱਕ ਦਰਗਾਹ ਕੋ ਜਿਹੜੀ ਕਾਫੀ ਹੁਣ ਜਿਹੜੀ ਬਰਾਮਦ ਹੋਈ ਤੇ ਪੁਲਿਸ ਹੁਣ ਖੜੂ ਕਿ ਚੈਕਿੰਗ ਕਰਾ ਕੋ ਕਿ ਜਿੰਨਾ ਦਰਗਾਹਾਂ ਦੇ ਆਦੇ ਵਿੱਚ ਵੀ ਲਿਖ ਰੱਖਦੇ ਕੋਈ ਤਾਂ ਡੈਫੀਨੇਟਲੀ ਹੁਣ ਜਿਹੜੀ ਹੈ ਜਿਦਾਂ ਜਿਹਾ ਚੀਜ਼ਾਂ ਹੁੰਦੀਆਂ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਨੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਜਾਗਰ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਹੈ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਅਰਜ਼ ਇਹਨੂੰ ਕੋਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਾਹੁੰਦੇ ਜਾਂ ਤਕਨੀਕੀ ਕੋਈ ਦੇਖੋ ਭਾਜੀ ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕ ਤਾਂ ਪਤਾ ਹੀ ਹੈ ਨਾ ਵੀ ਰਿਸੀਵ ਕਰ ਰਹੇ ਆਵੇਂ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ ਅੱਜਕੱਲ ਇਹਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ ਮੈਚੂਲੀ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ ਤੋਂ ਚੀਜ਼ ਕਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਇਹ ਤਾਂ ਹੀ ਉਹ ਇੰਨੇ-ਇੰਨੇ ਅਸਾਈਨਮੈਂਟਸ ਉਹਨਾਂ ਦੇ ਵਿੱਚੋਂ ਧਾਰਦੇ ਸਰ ਬਖਸ਼ਾ ਤੋਂ ਮਾਮਲੇ ਦੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਹ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਹਦੇ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਸਰ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਹਦੇ ਚ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਹਣਕੈਂਟ ਦੇ ਵਿੱਚ CIA ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਇਲੀਅਸ ਕੋਪੀ ਹੈ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਉਹ ਨਾਨਕਦੇਵ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡਾ थाना ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾੰਤਰਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹਿਰੋਇਨ ਦਾ ਕੰਮ ਕਰਵਾ ਰਿਆ ਇਹਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 304 ਦਾ 304 ਦਾ ਇੱਕ 2304 ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਛੁਪਾਉਣ ਦਾ ਡਾ ਇਹ ਸਿਕਿਉਰਿਟੀ ਗਾਰਡ ਲੱਗਿਆ ਇਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਡੜੀਆਂ ਕਨਸਾਈਨਮੈਂਟਸ ਨੂੰ ਛੁਪਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟਕੀਮਾ ਦੇ ਵਿੱਚ ਦਰਜ ਕੀਤੀ ਗਈ ਆਰਬ ਡੈਕਟੀ ਇਹਦੇ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ ਆਫ ਧੀਰਾ ਇਹ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ 10ਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਟਲ ਬੱਤੀਬੌਰ ਦੇ ਤੇ ਦੋ ਲਾਈਵ ਰਾਉਂਡਸ ਬRAND ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਵੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੇ ਤੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੂੰ ਨੇ ਉੱਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਨਸਟੇਬਲ ਆ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ 10 16225 ਨੂੰ थाना ਕਤੂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਆ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 162 25 ਦਾ ਹੈ ਇਹ ਜਿਹੜਾ ਰਾਜਵਿੰਦਰ son of ਅਫਤਾਰ ਸਿੰਘ ਹੈ ਚੰਡੀਗੜ੍ਹ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 33 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਰਵੀਂ ਪਾਸ ਹੈ ਪਰਾਣਾ ਹਿਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਚੰਡੀਗੜ੍ਹ ਥਾਣੇ ਦੇ ਵਿੱਚ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ ਟਿੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ ਦਸਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹਿਰੋਇਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋਖਦਰਾਂ ਦੇ ਵਿੱਚ ਲਾਈਏ ਸੀ ਆਈਏ ਵਾ ਨੂੰ ਸਾਡੇ ਇੰਸਪੈਕਟਰ ਮੋਲਨਕੀਰ ਰਮਿੰਦਰ ਐਸ ਸੀ ਪੀ ਐ ਡੀ ਸੀ ਪੀ ਨਵਜੋਤ ਜੀ ਔਰ ਓਵਰ ਆਲ ਸੁਪਰਵੀਜ਼ਨ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੱਲ ਦੇ ਦਿੱਤੀ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਸਾਰੇ ਮਲਜ਼ਮ ਗ੍ਰਿਫਤਾਰ ਕੀਤੇ ਸਰ ਕਦੀ ਸੋਣੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਹੋਰ ਵੀ ਆਪਰੇਸ਼ਨ ਕੀਤਾ ਸੀਗਾ ਇੱਕ ਉਹਦੇ ਬਾਰੇ ਦੱਸੋ ਕਿਹੜਾ ਤਸਦੀਕਾ ਜਾਂਚ ਮੰਡਾ ਦੇ ਦਿੱਤੇ ਵਿੱਚ ਫਾਇਰਿੰਗ ਕੀਤੀ ਸੀ ਉਹ ਉਹੀ ਆਜੀ ਹੋਰੀ ਆਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਤੱਥੂ ਨੰਗਲ ਥਾਣੇ 'ਚ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਇਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਦੇ ਹੋਰ ਜੀ ਜਿਹੜਾ ਵਰਿੰਦਰ ਸਿੰਘ ਪਰ ਮਗਾ ਲੱਗਾ ਸੀ ਉਸ ਨਾਲ ਜਿੰਦਗੀ ਵਾਸੀ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਸੇਮ ਟਾਈਮ ਤੇ ਬਣਾ ਲੱਗਾ ਸੀ ਨਹੀਂ ਨਹੀਂ ਉਹਦੇ ਚ ਨਾ ਜੀ ਨਾ ਕੋਸ ਤੇ ਗੋਲੀ ਲੱਗੀ ਹੈ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ ਸਹੀ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਜਿਹੜਾ ਸੇਵਾਦਾਰ ਜਿਹੜਾ ਸੀ ਇਹ ਉਹਨਾਂ ਦੇ ਸੰਪਰਕ ਵਿੱਚ ਸਰ ਕਿਨੇ ਆਇਆ ਕੋ ਲੱਗਾ ਪਤਾ ਕਿ ਇਹ ਨੰ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜ ਸਾਡਾ ਬਾਰਡਰ ایرিয়া ਹੈ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ ਨੇਚਰਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਆ ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਕੱਲ ਨਾ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜ ਕੱਲ ਲੂਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਿਸਲ ਜਾਂਦੇ ਆ ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰੱਗ ਟ੍ਰੇਡ ਦੇ ਵਿੱਚ ਇਨਵੋਲਡ ਹੋਇਆ ਅੱਡੇਰੇ ਦੀ ਆੜ ਤੇ ਵੇਚੋ ਤੁਸੀਂ ਦੱਸਦੇ ਵੀ ਉੱਥੇ ਸਮਾਨ ਰੱਖਦਾ ਸੀ ਸ਼ੱਕ ਨਹੀਂ ਜੁਦਾ ਜੇ ਹੋਰ ਵੀ ਡੇਰੇ ਉਹਨਾਂ ਦਾ ਵੀ ਉਸ ਇਸ ਤਰ੍ਹਾਂ ਦੇ ਚੈਕਿੰਗ ਅਪਹਾਂਸ਼ ਹੁੰਦਾ ਹੈ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ देखो ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਪਹਿਲਾਂ ਉਹਦਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਉਹ ਹੈ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਇਹਦੇ ਖਿਲਾਫ ਦੋ ਪਰਚੇ ਐਂਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਦੀ ਲੇਟੈਸਟ ਬ੍ਰੰਦ ਹੋਈ ਹੈ ਥਾਣੇ ਸਦਰ ਦੇ ਵਿੱਚ ਕੇਸ ਰਿਸਟਰ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਆ ਜਿਹੇ ਨਵੇਂ ਨੇ ਮਦਰ ਇੰਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜੋਨ ਆਪਾਂ ਦੇਖੀਏ ਵੀ ਇੰਨੇ-ਇੰਨੇ ਪਿਸਤਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੇਚਰਲੀ ਕੋਈ ਕੋਈ ਵਾਰਦਾਤ ਹੋਈ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਤੇਰੇ ਵਿੱਚੋਂ ਤਾਂ ਹੋਰ ਵੀ ਬਥੇਰੇ ਜਾਣੇ ਆਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਦਾ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਦੇਵੇ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਗੁਲਵਿੰਦਰ ਕੌਪੀ ਦਾ ਤੇ ਸਾਬਰ ਸੰਧੂ ਦਾ ਇੱਕ ਹੱਲੇ ਤਨੋਏ ਜਿਹੜੀ ਬਿਲਕੁਲ ਬਾਰਡਰ ਤੇ ਜਗਾ ਉੱਥੇ ਵੀ ਪਹਿਲਾਂ ਇੱਕ ਦਰਗਾਹ ਕੋਲ ਜਿਹੜੀ ਕਾਫੀ ਹੁੰਦੀ ਜਿਹੜੀ ਬਰਮਦ ਹੁੰਦੀ ਤੇ ਪੁਲਿਸ ਹੁਣ ਕਰੂ ਕਿ ਚੱਕੀ ਉਹ ਕਿਉਂ ਕਿ ਇਹਨਾਂ ਦਰਗਾਹਾਂ ਦੇ ਆਲੇ ਦੁਆਲੇ ਵਿੱਚ ਵੀ ਜਿਖਰਾ ਕਦੇ ਕੋਈ ਤਾਂ ਡੈਫੀਨਿਟਲੀ ਹੁਣ ਜਿਹੜੀ ਹੈ ਜਿਦਾਂ ਜਿਹਾ ਚੀਜ਼ਾਂ ਹੁੰਦੀਆਂ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਉ ਜਾਗਰ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਹੈ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਅਰੇ ਇਹਨੂੰ ਕੋਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਾਹੁੰਦੇ ਜਾਂ ਤਕਨੀਕੀ ਕੋਈ ਦੇਖੋ ਭਾਜੀ ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਰਿਸਿਵ ਕਰ ਰਹੇ ਆ ਮੈਂ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਆ ਅੱਜਕੱਲ ਇੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ ਐਚਚਲੀ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ ਤੋਂ ਚੀਜ਼ ਕਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਇਹ ਤਾਂ ਹੀ ਉਹ ਇੰਨੇ-ਇੰਨੇ ਅਸਾਈਨਮੈਂਟਸ ਉਹਨਾਂ ਦੇ ਵਿੱਚੋਂ ਧਾਰਦੇ ਸਰ ਬਖਸ਼ਾਤ ਮਾਮਲੇ ਦੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਹ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਹਦੇ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਸਾਡ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਹਦੇ ਚ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਨਾਨਕ ਐਂਡ ਦੇ ਵਿੱਚ CIA ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਗੋਪੀ ਹੈ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਬਨਾਲਕ ਦੇ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡਾ थाना ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤ੍ਰਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹਿਰੋਇਨ ਦਾ ਕੰਮ ਕਰਵਾ ਰਿਆ ਇਹਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 30 ਬੋਰ ਦਾ 3 ਬੋਰ ਦਾ 1 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਛਪਾਉਂਦਾ ਇਹ ਸਿਕਿਉਰਿਟੀ ਗਾਰਡ ਲੱਗੇ ਆ ਇੱਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਡੜੀਆ ਕਨਸਾਈਨਮੈਂਟਸ ਨੂੰ ਛਪਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰਬ ਰੈਕਟ ਦੀ ਇਹਦੇ ਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ son of ਧੀਰਾ ਇਹ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ 10ਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਟਲ ਬੱਤੀਪੋਰ ਦੇ ਤੇ ਦੋ ਲਾਈਵ ਰਾਉਂਡਸ ਬRAND ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਟਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੇ ਨੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੇ ਉਹਦੇ ਉੱਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਨਸਟੇਬਲ ਆ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ 10 16225 ਨੂੰ थाना ਕਤੂ ਨੰਗਲ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਆ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹ ਜਿਹੜੀ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 162 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਚੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 33 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਹਰ ਵੀ ਪਾਸ ਹੈ ਪਰਾਣਾ ਹਿਰੋਇਨ ਦਾ ਕੰਮ ਕਰਦਾ ਹੈ ਪਹਿਲਾਂ ਵੀ ਇਹਦੇ ਖਿਲਾਫ ਚੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ ਟੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ ਦਸਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹਿਰੋਇਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋਖਦਰਾਂ ਦੇ ਵਿੱਚ ਲਾਈਏ ਸੀ ਆਈਏ ਵਾ ਨੂੰ ਸਾਡੇ ਇੰਸਪੈਕਟਰ ਮੋਲਨਕੀਰ ਰਮਿੰਦਰ ਐਸ.ਪੀ. ਐਡੀ.ਸੀ.ਪੀ ਨਵਜੋਤ ਜੀ ਔਰ ਓਵਰਆਲ ਸੁਪਰਵੀਜ਼ਨ ਡੀ.ਸੀ.ਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੱਲ ਦੇ ਦਿੱਤੀ ਦਿੱਤੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਸਾਰੇ ਮੁਲਜ਼ਮ ਗ੍ਰਫਤਾਰ ਕੀਤੇ ਸਰ ਕਦੀ ਸੋਣੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਗੋਰੀ ਆਪਰੇਸ਼ਨ ਕੀਤਾ ਸੀਗਾ ਇਹੋਦੇ ਬਾਰੇ ਦੱਸੋ ਕਿਹੜਾ ਤਸਦੀਕਾ ਜਜਮੈਂਟ ਦੇ ਦਿੱਲੇ ਵਿੱਚ ਫਾਇਰਿੰਗ ਕੀਤੀ ਸੀ ਉਹ ਉਹੀ ਹੈ ਜੀ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਕੱਥੂ ਨੰਗਲ ਥਾਣੇ ਜੀ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਇੱਕ ਮਿਸ਼ਨਰਟੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚੇ ਦੇ ਹੋਰ ਜਿਹੜਾ ਵਿਰਿੰਦਰ ਸਿੰਘ ਪਤਾ ਲੱਗਾ ਸੀ ਉਸ ਨਾਲ ਜਿੱੱੜੀ ਵੈਸੇ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਸੇਮ ਟਾਈਮ ਤੇ ਪਤਾ ਲੱਗਾ ਸੀ ਨਹੀਂ ਨਹੀਂ ਉਹਦੇ ਚ ਨਾ ਜੀ ਨਾ ਪੁਲਿਸ ਦੇ ਗੋਲੀ ਲੱਗੀ ਹੈ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਸਹੀ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸੀ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਹਲੇ ਵੀ ਹਾਂਜੀ ਹਾਂਜੀ ਕਰਦਾ ਜੀ ਜਿਹੜਾ ਸ਼ਿਵਦਾ ਜਿਹੜਾ ਸੀ ਇਹ ਉਹਨਾਂ ਦੇ ਸੰਬੰਧਿਤ ਸਰਕੀ ನ್ಯಾಯ ਕੋ لگا ਪਤਾ ਕਿ ਇਹ ਨੰ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜਿਹੜਾ ਸਾਡਾ ਬਾਰਡਰ ਏਰੀਆ ਹੈ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਟੀਜ਼ ਕਿਉਂਕਿ ਉੱਥੇ ਡਰੋਨ ਦੀ ਆਮਦ-ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪ੍ਰਾਣਾ ਬਣਿਆ ਹੋਇਆ ਹੈ ਨੇਚਰਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ-ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਆ ਇਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਕੱਲ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋ ਜਾਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜ ਕੱਲ ਲਿਊਕ੍ਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮੁੱਲ ਫਿਸਲ ਜਾਂਦੇ ਆ ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਟਰੈਕਟ ਰੇਪ ਦੇ ਵਿੱਚ ਇਨਵੋਲਡ ਹੈ ਅਡੇਰੇ ਦੀ ਆੜ ਤੇ ਵਿੱਚ ਤੁਸੀਂ ਦੱਸਦੇ ਵੀ ਉੱਥੇ ਸਵਾਰ ਰੱਖਦਾ ਸੀ ਸ਼ੱਕ ਨਹੀਂ ਜੁਦਾ ਜੇ ਹੋਰ ਵੀ ਡੇਰੇ ਉਹਨਾਂ ਦਾ ਵੀ ਕੁਝ ਇਸ ਤਰ੍ਹਾਂ ਦੇ ਚੈਕਿੰਗ ਅਭਿਆਸ ਹੁੰਦਾ ਹੈ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਕੋਈ ਜਦਦਾ ਜਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਸਰ ਪਹਿਲਾਂ ਉਹਦਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਉਹ ਹੈ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਇਹਦੇ ਖਿਲਾਫ ਦੋ ਪਰਚੇ ਐਂਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਦੀ ਲੇਟੈਸਟ ਬ੍ਰੰਦ ਹੋਈ ਹੈ ਥਾਣੇ ਸਦਰ ਦੇ ਵਿੱਚ ਕੇਸ ਰਿਸਟਰ ਹੋਇਆ ਆਪਣੇ ਅਮਰਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਆ ਜਿਹੇ ਨਵੇਂ ਨੇ ਮਦਰ ਇੰਡਰਸੈਂਸ ਕੇ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਇਹਨਾਂ ਆਪਾਂ ਦੇਖੀਏ ਵੀ ਇੰਨੇ-ਇੰਨੇ ਪਿਸਤਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੈਚੁਰਲੀ ਕੋਈ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਤੇਰੇ ਵਿੱਚੋਂ ਤਾਂ ਹੋਰ ਵੀ ਬਥੇਰੇ ਜਾਣੇ ਆਂਦੇ ਹੋਣਗੇ ਉਹਨਾਂ ਬਾਰੇ ਕੋਈ ਜਾਣਕਾਰੀ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਗੁਰਵਿੰਦਰ ਕੋਪੀ ਦਾ ਤੇ ਸਾਬਰ ਸੰਦੂ ਦਾ ਅਤੇ ਕਮ ਹਿੱਦਤਨ ਹੋਏ ਜਿਹੜੀ ਬਿਲਕੁਲ ਬਾਰਡਰ ਤੇ ਜਗਾ ਉੱਥੇ ਵੀ ਪੰਨਾ ਕਾ ਦਰਗਾਹ ਕੋ ਜਿਹੜੀ ਕਾਫੀ ਹੁੰਦੀ ਜਿਹੜੀ ਬਰਾਮਦ ਹੁੰਦੀ ਤੇ ਪੁਲਿਸ ਹੋਂ ਕਰੂ ਕਿ ਚਾਹ ਕਿਉਂ ਬਰਾਕੋ ਕਿ